ਸਾਧਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀ ਨਾ ਉਚਰੀ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ।
Waheguru ਸਾਹਿਬ ਜੀ। ਜੈ ਜਵੰਤੀ ਮਹੱਲਾ ਨਾਵਾਂ। ਰਾਮ ਭਜ ਰਾਮ ਭਜ ਜਨਮ ਸਰਾਤ ਹੈ। ਕਹੋ ਕਹਾ ਬਾਰ ਬਾਰ, ਸਮਝਤ ਨਹਿ ਕਿਉ ਗਵਾਰ। ਬਿਨਸਤ ਨਹਿ ਲੱਗੈ ਬਾਰ, ਓਰੇ ਸਮ ਗਾਤ ਹੈ। ਰਾਮ ਭਜ ਰਾਮ ਭਜ ਜਨਮ ਸਰਾਤ ਹੈ। ਕਹੋ ਕਹਾ ਬਾਰ ਬਾਰ, ਸਮਝਤ ਨਹਿ ਕਿਉ ਗਵਾਰ। ਬਿਨਸਤ ਨਹਿ ਲੱਗੈ ਬਾਰ, ਓਰੇ ਸਮ ਗਾਤ ਹੈ। ਰਹਾਉ। ਸਗਲ ਭਰਮ ਡਾਰ ਦੇਹ, ਗੋਬਿੰਦ ਕੋ ਨਾਮ ਲੇਹ। ਅੰਤ ਬਾਰ ਸੰਗ ਤੇਰੇ, ਇਹ ਏਕ ਜਾਤ ਹੈ। ਵਿਖਿਆ ਬਿਖ ਜਿਉ ਵਿਸਾਰ, ਪ੍ਰਭ ਕੋ ਜਸ ਹੀਏ ਧਾਰ। ਨਾਨਕ ਜਨ ਕਹਿ ਪੁਕਾਰ, ਅਵਸਰ ਬਿਹਾਤ ਹੈ। ਵਿਖਿਆ ਬਿਖ ਜਿਉ ਵਿਸਾਰ, ਪ੍ਰਭ ਕੋ ਜਸ ਹੀਏ ਧਾਰ। ਨਾਨਕ ਜਨ ਕਹਿ ਪੁਕਾਰ, ਅਵਸਰ ਬਿਹਾਤ ਹੈ।
Waheguru ਜੀ ਕਾ khalsa, waheguru ਜੀ ਕੀ ਫਤਿਹ।
khalsa, waheguru ਜੀ ਕੀ ਫਤਿਹ।
ਭਾਗਾਂ ਭਰੀ ਧਰਤੀ ਸ੍ਰੀ ਅਨੰਦਪੁਰ ਸਾਹਿਬ ਦੀ, ਜਿਸ ਪਵਿੱਤਰ ਸਥਾਨ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਦਰਸ਼ਨ ਦੀਦਾਰ ਕਰ ਰਹੇ ਹਾਂ, ਇਹ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ gurdwara ਸ੍ਰੀ ਭੋਰਾ ਸਾਹਿਬ ਹੈ। ਜਿਸ ਵੇਲੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨਾਮੇ ਪਾਤਸ਼ਾਹੀ ਨੇ ਸ੍ਰੀ ਅਨੰਦਪੁਰ ਸਾਹਿਬ ਨਗਰੀ ਵਸਾਈ, ਆਪਣੇ ਪੂਜਨੀਕ ਮਾਤਾ ਜੀ ਮਾਤਾ ਨਾਨਕੀ ਜੀ ਦੇ ਨਾਮ ਤੇ ਨਗਰੀ ਦਾ ਨਾਂ ਚੱਕ ਨਾਨਕੀ ਰੱਖਿਆ, ਬਾਅਦ ਵਿੱਚ ਸ੍ਰੀ ਅਨੰਦਪੁਰ ਸਾਹਿਬ ਰੱਖਿਆ। ਇੱਥੇ ਸਤਿਗੁਰੂ ਨਾਮੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਆਪਣੀ ਰਿਹਾਇਸ਼ ਰੱਖੀ। ਇਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਹਿਬ ਜੀ ਦਾ ਘਰ ਹੈ। ਇਹੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਦਾ ਘਰ ਹੈ। ਔਰ ਇਸੇ ਸਥਾਨ ਤੇ gurdwara ਸ੍ਰੀ ਭੋਰਾ ਸਾਹਿਬ ਵਾਲੇ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਦੇ ਤਿੰਨ ਸਾਹਿਬਜ਼ਾਦੇ ਪ੍ਰਗਟ ਹੋਏ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ। ਸਭ ਤੋਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਉਹ ਸ੍ਰੀ ਪਾਉਂਟਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਪ੍ਰਗਟ ਹੋਏ। ਔਰ ਇਹ ਜੋ ਸਾਹਮਣੇ ਪਾਵਨ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹਾਂ, ਇਹ gurdwara ਸ੍ਰੀ ਥੜਾ ਸਾਹਿਬ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਸਾਹਿਬਜ਼ਾਦੇ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਦਾ ਤਖਤ ਬਖਸ਼ਿਆ।
ਸੋ 25 ਨਵੰਬਰ ਨੂੰ ਅੱਜ ਤੋਂ ਥੋੜ੍ਹੇ ਦਿਨਾਂ ਬਾਅਦ ਸਤਿਗੁਰੂ ਨਾਮੇ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ 350 ਸਾਲਾ ਸ਼ਹੀਦੀ ਗੁਰਪੁਰਬ ਹੈ, ਜੋ ਮੱਘਰ ਸੁਦੀ ਪੰਚਮੀ ਦਾ। ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਿਕਰਮੀ ਸੰਮਤ 1732 11 ਮੱਘਰ, ਮੱਘਰ ਸੁਦੀ ਪੰਚਮੀ ਵੀਰਵਾਰ ਵਾਲੇ ਦਿਨ ਈਸਵੀ ਸੰਨ 1675 ਨੂੰ ਦਿੱਲੀ ਚਾਂਦਨੀ ਚੌਂਕ ਸ਼ਹਾਦਤ ਪ੍ਰਾਪਤ ਕੀਤੀ ਤਿਲਕ ਜੰਜੂ ਦੀ ਰਾਖੀ ਵਾਸਤੇ। ਔਰ ਇਸੇ ਥਾਂ ਤੇ ਹੀ gurdwara ਭੋਰਾ ਸਾਹਿਬ ਵਾਲੇ ਸਥਾਨ ਤੇ ਹੀ ਕਸ਼ਮੀਰੀ ਪੰਡਤਾਂ ਨੇ ਆ ਕੇ ਫਰਿਆਦ ਕੀਤੀ ਸੀ ਕਿ ਮਹਾਰਾਜ ਸਾਡੇ ਤਿਲਕ ਜੰਜੂ ਬਚਾਓ, ਸਾਡੇ ਧਰਮ ਦੀ ਰਾਖੀ ਕਰੋ। ਸਤਿਗੁਰੂ ਨਾਮੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਕਿਰਪਾ ਕੀਤੀ ਔਰ ਤਿਲਕ ਜੰਜੂ ਨੂੰ ਬਚਾਉਂਦਿਆਂ ਹੋਇਆਂ ਮਹਾਰਾਜ ਸਾਹਿਬ ਜੀ ਨੇ ਇਹ ਕੁਰਬਾਨੀ ਕੀਤੀ। ਤਾਂ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਨੇ ਆਖਿਆ ਹੈ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮਹਿ ਸਾਕਾ, ਸਾਧਨ ਹੇਤ ਇਤੀ ਜਿਨ ਕਰੀ ਸੀਸ ਦੀਆ ਪਰ ਸੀ ਨਾ ਉਚਰੀ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰਰ ਨਾ ਦੀਆ। ਤੋ ਸਤਿਗੁਰੂ ਮਹਾਰਾਜ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਗੁਰਪੁਰਬ ਸਮੁੱਚਾ khalsa ਪੰਥ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾ ਰਿਹਾ ਹੈ। ਉਧਰ ਦਿੱਲੀ ਦੇ ਵਿੱਚ gurdwara ਸੀਸਗੰਜ ਸਾਹਿਬ, ਰਕਾਬਗੰਜ ਸਾਹਿਬ ਉੱਥੇ ਵੀ ਮਨਾਇਆ ਜਾ ਰਿਹਾ ਹੈ। ਅਨੰਦਪੁਰ ਸਾਹਿਬ ਦੀ ਧਰਤੀ ਤੇ ਵੀ gurdwara ਸੀਸਗੰਜ ਸਾਹਿਬ, ਜਿੱਥੇ ਮਹਾਰਾਜ ਦੇ ਪਾਵਨ ਸੀਸ ਦਾ ਸੰਸਕਾਰ ਹੋਇਆ, ਔਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਾਲੇ ਅਸਥਾਨ ਤੇ। ਉਹ ਸਤਿਗੁਰੂ ਨਾਮੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੇ ਵਿੱਚੋਂ ਇੱਕ ਪਵਿੱਤਰ ਸ਼ਬਦ ਦੇ ਦਰਸ਼ਨ ਕਰਦੇ ਹਾਂ। ਪ੍ਰੇਮ ਸਹਿਤ ਸਰਵਣ ਕਰੀਏ, ਉਚਾਰਨ ਕਰੋ ਜੀ। ਸਤਿਨਾਮ ਸ੍ਰੀ
ਸ੍ਰੀ ਵਾਹਿਗੁਰੂ ਸਾਹਿਬ ਜੀ।
ਸਾਹਿਬ ਜੀ।
ਜੈ ਜਾਵੰਤੀ ਮਹੱਲਾ ਨਾਵਾਂ।
ਜੈ ਜਾਵੰਤੀ ਰਾਗ ਅੰਦਰ ਸਤਿਗੁਰੂ ਨਾਮੇ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਫਰਮਾਉਂਦੇ ਹਨ।
ਰਾਮ ਭਜ ਰਾਮ ਭਜ ਜਨਮ
ਮਹਾਰਾਜ ਕਹਿੰਦੇ, ਹੇ ਭਾਈ RAM ਦਾ ਭਜਨ ਕਰ, ਸਰਬ ਵਿਆਪਕ RAM ਦਾ ਭਜਨ ਕਰ, ਮਨ ਕਰਕੇ ਰਸਨਾ ਕਰਕੇ RAM ਦਾ ਭਜਨ ਕਰ।
ਜਨਮ ਸਿਰਾਤ ਹੈ।
ਇਹ ਤੇਰਾ ਜਨਮ ਜੋ ਹੈ ਅਮੋਲਕ ਜਨਮ, ਮਨੁੱਖਾ ਜਨਮ, ਇਸ ਰਾਤ ਬੀਤਦਾ ਜਾ ਰਿਹਾ ਹੈ।
ਕਹੋ ਕਹਾ ਬਾਰ ਬਾਰ।
ਮਹਾਰਾਜ ਕਹਿੰਦੇ, ਭਾਈ ਤੈਨੂੰ ਕੀ ਵਾਰ-ਵਾਰ ਕਹਿਣਾ ਕਰੀਏ।
ਸਮਝਤ ਨਹਿ ਕਿਉ ਗਵਾਰ।
ਹੇ ਮੂਰਖਾ ਤੂੰ ਸਮਝਦਾ ਕਿਉਂ ਨਹੀਂ ਹੈ? ਗਵਾਰ ਕਹਿੰਦੇ ਮੂਰਖ ਨੂੰ। ਹੇ ਮੂਰਖਾ ਤੂੰ ਸਮਝਦਾ ਕਿਉਂ ਨਹੀਂ ਹੈ? ਤੈਨੂੰ ਵਾਰ-ਵਾਰ ਕੀ ਕਹਿਣਾ ਕਰੀਏ।
ਬਿਰਸਤ ਨਹਿ ਲੱਗੈ ਬਾਰ।
ਬਾਰ ਨਾਮ ਹੈ ਦੇਰੀ ਦਾ, ਨਾਸ ਹੁੰਦਿਆਂ ਦੇਰੀ ਨਹੀਂ ਲੱਗਣੀ, ਬਹੁਤਾ ਸਮਾਂ ਨਹੀਂ ਲੱਗਣਾ, ਪਤਾ ਨਹੀਂ ਕਿਹੜੇ ਵੇਲੇ ਸਾਹ ਸਮਾਪਤ ਹੋ ਜਾਣੇ ਹਨ।
ਓਰੇ ਸਮਗਾਤ ਹੈ।
ਓਰਾ ਨਾਮ ਹੈ ਗੜੇ ਦਾ, ਓਰੇ ਸਮ, ਗੜੇ ਦੇ ਸਮ ਬਰਾਬਰ ਤੇਰਾ ਸਰੀਰ ਹੈ। ਜਿਵੇਂ ਗੜੇ ਡਿੱਗਦੇ ਨਾ ਜਿਸ ਵੇਲੇ ਮੀਂਹ ਪੈਂਦਾ ਤੇ ਗੜੇ ਪੈਂਦੇ ਵਿੱਚ ਕਈ ਵਾਰੀ, ਤੇ ਉਹ ਗੜਾ ਝੱਟ ਹੀ ਗਰਮੀ ਲੱਗਣ ਦੇ ਨਾਲ, ਹਵਾ ਚੱਲਣ ਦੇ ਨਾਲ ਖੁਰਕ ਜਾਂਦਾ, ਪਾਣੀ ਬਣ ਜਾਂਦਾ ਹੈ। ਇਸੇ ਪ੍ਰਕਾਰ ਗੜੇ ਦੇ ਵਾਂਗੂ ਗਲ ਜਾਣ ਵਾਲਾ ਤੇਰਾ ਸਰੀਰ ਹੈ, ਇਹਨੇ ਸਮਾਪਤ ਹੋ ਜਾਣਾ ਛੇਤੀ ਹੀ। ਵਿਸਰਾਮ ਦੇ ਕੇ ਕਿਰਪਾ ਕਰਦੇ ਹਨ।
ਰਹਾਉ। ਸਗਲ ਭਰਮ ਡਾਰ ਦੇਹ,
ਮਹਾਰਾਜ ਕਹਿੰਦੇ ਐਵੇਂ ਭਰਮ ਬਹੁਤੇ ਪਾਲੀ ਫਿਰਦਾ, ਉਹ ਭਰਮ ਸਾਰੇ ਸੁੱਟ ਦੇਣਾ ਕਰ, ਤਿਆਗ ਦੇਣਾ ਕਰ। ਭੱਬਾ ਭਰਮ ਮਿਟਾਵਹੁ ਆਪਣਾ, ਆ ਸੰਸਾਰ ਸਗਲ ਹੈ ਸੁਪਨਾ। ਇਸ ਕਰਕੇ ਭਾਈ ਸਾਰੇ ਭਰਮ ਆਪਣੇ ਤਿਆਗ ਦੇਣਾ ਕਰ।
ਗੋਬਿੰਦ ਕੋ ਨਾਮ ਲੇਹ।
ਗੋਬਿੰਦ ਪਰਮੇਸ਼ਰ ਦਾ ਨਾਮ ਲੈਣਾ ਕਰ।
ਅੰਤ ਬਾਰ ਸੰਗ ਤੇਰੇ,
ਜਦੋਂ ਅੰਤ ਦਾ ਸਮਾਂ ਆਉਣਾ ਨਾ ਤੇ ਤੇਰੇ ਨਾਲ
ਇਹ ਏਕ ਜਾਤ ਹੈ।
ਗੋਬਿੰਦ ਦਾ ਨਾਮ ਹੀ ਇਹ ਇੱਕ ਜਾਣਾ ਤੇਰੇ ਨਾਲ, ਹੋਰ ਕੁਝ ਨਹੀਂ ਨਾਲ ਜਾਣਾ। ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਵਣਾ। ਜਾਂ ਮੰਦੇ ਚੰਗੇ ਜਿਹੜੇ ਕਰਮ ਕੀਤੇ ਉਹ ਨਾਲ ਜਾਣਗੇ, ਤੇ ਫਿਰ ਜੇ ਸਿਮਰਨ ਕੀਤਾ ਹੋਇਆ ਕਰਮਾਂ ਦਾ ਲੇਖਾ ਵੀ ਨਿਬੜ ਜਾਵੇਗਾ ਤੇ ਨਾਮ ਹੀ ਤੇਰੇ ਨਾਲ ਜਾਵੇਗਾ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਾਨੂਹਾ ਨਾਮ ਤੇਰੇ ਸੰਗ ਸਹਾਈ।
ਮਨੁ
ਜਹ ਮਹਾ ਭਿਆਨ ਦੂਤ ਜਮ ਦਲੈ, ਤਹ ਕੇਵਲ ਨਾਮ ਸੰਗ ਤੇਰਾ ਚੱਲੈ। ਜਹ ਮੁਸ਼ਕਲ ਹੋਵੈ ਅਤ ਭਾਰੀ, ਹਰ ਕੋ ਨਾਮ ਖਿਨ ਮਾਹੇ ਉਧਾਰੀ। ਅਨਿਕ ਪੁਨਹ ਚਰਨ ਕਰਤ ਨਹੀਂ ਤਰੈ, ਹਰ ਕੋ ਨਾਮ ਕੋਟ ਪਾਪ ਪਰ ਹਰੈ। ਗੁਰਮੁਖ ਨਾਮ ਜਪਹੁ ਮਨ ਮੇਰੇ, ਨਾਨਕ ਪਾਵਹੁ ਸੂਖ ਘਨੇਰੇ।
ਨਾਨਕ ਪਾਉ ਸੂਖ
ਮਹਾਰਾਜ ਕਹਿੰਦੇ ਗੋਬਿੰਦ ਦਾ ਨਾਮ ਹੀ ਇਹੀ ਇੱਕ ਤੇਰੇ ਨਾਲ ਜਾਵੇਗਾ ਅਖੀਰ ਨੂੰ।
ਵਿਖਿਆ ਬਿਖ ਜਿਉ ਵਿਸਾਰ।
ਵਿਖਿਆ ਨਾਮ ਹੈ ਮਾਇਆ ਦਾ, ਬਿਖ ਨਾਮ ਹੈ ਜ਼ਹਿਰ ਦਾ। ਸੋ ਮਾਇਆ ਨੂੰ ਜ਼ਹਿਰ ਦੀ ਨਿਆਈ ਵਿਸਾਰ ਦੇਣਾ ਕਰ, ਭੁਲਾ ਦੇਣਾ ਕਰ। ਤੇ ਵਿਖਿਆ ਨਾਮ ਹੈ ਵਿਸ਼ੇ ਵਿਕਾਰਾਂ ਦਾ, ਵਿਸ਼ੇ ਵਿਕਾਰਾਂ ਨੂੰ ਜ਼ਹਿਰ ਨਿਆਈ ਜਾਣ ਕਰਕੇ ਵਿਸਾਰ ਦੇਣਾ ਕਰ, ਤਿਆਗ ਦੇਣਾ ਕਰ।
ਪ੍ਰਭ ਕਉ ਜਸ ਹੀਏ ਧਾਰ,
ਪ੍ਰਭੂ ਦਾ ਜਸ ਆਪਣੇ ਹਿਰਦੇ ਦੇ ਵਿੱਚ ਧਾਰਨ ਕਰ।
ਨਾਨਕ ਜਨ ਕਹਿ ਪੁਕਾਰ।
ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨਿਮਰਤਾ ਪੂਰਵਕ ਕਥਨ ਕਰਦੇ ਆ ਵੀ ਅਸੀਂ ਜਨ ਤੈਨੂੰ ਪੁਕਾਰ ਕੇ ਕਹਿ ਰਹੇ ਹਾਂ,
ਅਵਸਰ ਬਿਹਾਤ ਹੈ,
ਤੇਰਾ ਜ਼ਿੰਦਗੀ ਦਾ ਜਿਹੜਾ ਉਸਰ ਸਮਾਂ ਨਾ ਮੌਕਾ, ਉਹ ਬੀਤਦਾ ਜਾ ਰਿਹਾ ਹੈ। ਇਸ ਕਰਕੇ ਭਾਈ ਪਰਮੇਸ਼ਰ ਦਾ ਭਜਨ ਕਰ ਲਾ, ਰਾਮ ਭਜ ਰਾਮ ਭਜ, ਰਾਮ ਦਾ ਭਜਨ ਕਰ, ਪਰਮੇਸ਼ਰ ਦਾ ਭਜਨ ਕਰ। ਜਿਵੇਂ ਭਗਤ ਕਬੀਰ ਸਾਹਿਬ ਜੀ ਨੇ ਆਖਿਆ, ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗ੍ਰਸੀ ਨਹੀਂ ਕਾਇਆ, ਜਬ ਲਗ ਬਿਕਲ ਭਈ ਨਹੀਂ ਬਾਣੀ, ਭਜ ਲਹਿ ਰੇ ਮਨ
ਭਜ
ਸਾਰੰਗ
ਸਾਰੰਗ ਪਾਨੀ।
ਸਾਰੰਗ ਪਾਣੀ
ਪਾਨੀ
ਆਪਣਾ ਭਜਸ ਭਜਸ ਕਬ ਭਾਈ, ਆਵੈ ਅੰਤ ਨਾ
ਨਾ ਭਜਿਆ
ਨਾ ਭਜਿਆ ਜਾਏ,
ਭਜਿਆ ਜਾਈ।
ਜਾਈ।
ਜਦੋਂ ਅੰਤਲਾ ਸਮਾਂ ਆ ਗਿਆ ਫਿਰ ਨਹੀਂ ਭਜਨ ਕੀਤਾ ਜਾਣਾ। ਇਸ ਕਰਕੇ ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੋਹਤ ਨਾ ਜਾਣਾ, ਨਾਨਕ ਬਿਨਵੈ ਤਿਸੈ ਸਰੇਵਹੁ, ਜਾ ਕੇ ਜੀ ਪ੍ਰਾਣਾ।
ਮੋਹਲਤ ਮੋਹਤ ਨਾ ਜਾਣਾ।
ਸੋ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਪਾਵਨ ਪਵਿੱਤਰ ਉਪਦੇਸ਼ ਬਖਸ਼ਿਆ।
ਗੁਰੂ ਸਾਹਿਬ ਜੀ ਕਿਰਪਾ ਕਰਨ, ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਾਉਣ ਵਾਸਤੇ ਆਏ ਆ। 350 ਸਾਲੇ ਸ਼ਹੀਦੀ ਗੁਰਪੁਰਬ ਤੇ ਮਹਾਰਾਜ ਸਾਹਿਬ ਜੀ ਦਾ ਉਪਦੇਸ਼ ਸਾਡੇ ਸਾਰਿਆਂ ਦੇ ਹਿਰਦੇ ਵਸੇ। ਸਤਿਗੁਰੂ ਆਪਣੇ ਦਰੋਂ ਘਰੋਂ ਸਾਨੂੰ ਨਾਮ ਬਾਣੀ ਨਾਲ ਜੋੜ ਲੈਣ, ਭੁੱਲਾਂ ਚੁੱਕਾਂ ਦੀ ਖਿਮਾ ਦੇਣੀ। ਹੁਣ ਮਹਾਰਾਜ ਸਾਹਿਬ ਜੀ ਦੇ ਸਥਾਨ ਦੇ ਦਰਸ਼ਨ ਕਰਾ ਦਿਓ। ਇਧਰ ਚਾਰ ਚੁਫੇਰੇ ਅਖੀਰਲੀਆਂ ਪੰਕਤੀਆਂ ਪੜ੍ਹ ਕੇ ਫਤਿਹ ਬੁਲਾ ਦਈਏ।
ਵਿਖਿਆ ਬਿਖ ਜਿਉ ਵਿਸਾਰ, ਪ੍ਰਭ ਕੋ ਜਸ ਹੀਏ ਧਾਰ।
ਜਸ ਹੀਏ ਧਾਰ,
ਨਾਨਕ ਜਨ ਕਹੈ ਪੁਕਾਰ,
ਅਵਸਰ ਬਿਹਾਤ ਹੈ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
khalsa ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।